ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਜੀਕੇਐਮ ਮੀਡੀਆ ਟੀਵੀ ਇਸ ਸਮੇਂ ਦੀ ਵੱਡੀ ਖਬਰ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਰਾਵੀ ਦਰਿਆ ਦੇ ਨਾਲ ਲੱਗਦੇ ਪਿੰਡ ਹਸਨਪੁਰਾ ਆਦਤਾਂ ਦੌਰਾ ਕੀਤਾ ਜਿੱਥੇ ਮੀਡੀਆ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਉਹ ਇਸ ਦੁੱਖ ਹਤੇ ਔਖੇ ਵੇਲੇ ਇਹਨਾਂ ਲੋਕਾਂ ਦੇ ਨਾਲ ਖੜੇ ਹਨ ਬਲਕੌਰ ਸਿੰਘ ਨੇ ਕਿਹਾ ਕਿ ਅਜਿਹੀ ਸਥਿਤੀ ਵਿੱਚ ਰਾਜਨੀਤੀ ਤੇ ਬੋਲਣ ਨੂੰ ਦਿਲ ਨਹੀਂ ਕਰਦਾ ਪਰ ਲੋਕਾਂ ਦੇ ਹਾਲਾਤ ਵੇਖ ਕੇ ਬੋਲਣਾ ਰਹਿ ਨਹੀਂ ਹੁੰਦਾ ਮੈਂ ਆਪਣੇ ਸਾਰੇ ਪ੍ਰਵਾਹ ਨੂੰ ਇਸ ਦੁਖਰੀ ਖੜੀ ਦੇ ਵਿੱਚ ਇੱਕ ਹੌਸਲਾ ਦੇਣ ਲਈ ਔਰ ਉਹਨਾਂ ਨੂੰ ਇੱਕ ਯਕੀਨ ਦਿਵਾਉਣ ਦੇ ਲਈ ਕਿ ਜਿਹੜੇ ਤੁਹਾਡੇ ਬਾਕੀ ਸਾਰੇ ਸਿੱਖ ਸੰਗਠਨ ਸਾਰੀਆਂ ਕਲਬਾਂ ਸਾਰੇ ਪੋਲਿਟਿਸ਼ੀਅਨ ਬਲ ਕਾਫੀ ਹਰ ਤਰ੍ਹਾਂ ਹਰ ਵਰਗ ਦਾ ਬੰਦਾ ਤੁਹਾਡੀ ਮਦਦ ਲਈ ਤਰ ਪਰਿਆ ਤੇ ਤੁਸੀਂ ਘਬਰਾਉਣਾ ਨਹੀਂ ਹੈ ਅਸੀਂ ਤੁਹਾਡੇ ਨਾਲ ਆ ਇਸ ਚੀਜ਼ ਦਾ ਅਸਲ ਵਿੱਚ ਯਕੀਨ ਦਿਵਾਉਣ ਦੇ ਪੀ ਅੱਜ ਇੱਥੇ ਪਹੁੰਚੇ ਆ ਤੇ ਜਿੱਦ ਵੀ ਸਾਨੂੰ ਗਲੋਬਲ ਸੈਕਟੀ ਜਿਹੜੇ ਕਰਮਕਦਤਾ ਨੇ ਇਹਨਾਂ ਨਾਲ ਸੰਪਰਕ ਕਰਨ ਤੇ ਜਿਸ ਤੀ ਦੀ ਵੀ ਕੋਈ ਲੋੜ ਮਹਿਸੂਸ ਕੀਤੀ ਗਈ ਹੈ ਚਾਹੇ ਉਦਵਾਗੀਆਂ ਹੋਣ ਚਾਹੇ ਜਾਂ ਕਪੜਾ ਹੋਵੇ ਜਿਸ ਤਰ੍ਹਾਂ ਦੀ ਵੀ ਇਧਰੋਂ ਦੱਸਿਆ ਜਾਂਦਾ ਉਸ ਤਰ੍ਹਾਂ ਦੀ ਸਮੱਗਰੀ ਦੇਖੇ ਜਦਾਂ ਰਿਪੋਰਟ ਦੇਖੋ ਬੇਟਾ ਅੱਜ ਦਾ ਮੈਂ ਜਦੋਂ ਕੋ ਚੱਲਿਆ ਸੀ ਮੈਂ ਸੋਚ ਕੇ ਚੱਲਿਆ ਸੀ ਮੈਂ ਕਿਸੇ ਦੀ ਅਲੋchnਾ ਨਹੀਂ ਕਰਨੀ ਮੈਂ ਇੱਕ ਬੜਾ ਨੇਕ ਪਰਪਸ ਲੈ ਕੇ ਚੱਲੇ ਹਾਂ ਵੀ ਆਪਾਂ ਅਸੀਂ ਭਰਾਵਾਂ ਦੀ ਜੀ ਮਦਦ ਕਰਦੀਆਂ ਹਾਂ ਹਾਂ ਦੇਖੋ ਜਦੋਂ ਸਰਕਾਰ ਸੱਤਾ ਦੇ ਵਿੱਚ ਹੁੰਦੀ ਹੈ ਕਿਤੇ ਨਾ ਕਿਤੇ ਕਮੀਆਂ ਪੇਸ਼ੀਆਂ ਦਾ ਰਹਿ ਜਾਂਦੀਆਂ ਨੇ ਅਦਰ ਭਾਈ ਜੇ ਇਹ ਨਦੀਆਂ ਨਾਲ ਇਹ ਡਰੇਨਾਂ ਸਾਰੀਆਂ ਦਾ ਮੁਕੰਮਲ ਕੰਮ ਹੋਇਆ ਹੁੰਦਾ ਤਾਂ ਸ਼ਾਇਦ ਇੰਨਾ ਪਾਣੀ ਦਾ ਲੈਵਲ ਉੱਚਾ ਨਾ ਚੜਦਾ। ਕਮੀਆਂ ਤਾਂ ਦੇਖੋ ਕਿਤਨੇ ਕਿਤੇ ਹੁੰਦੀਆਂ ਨੇ ਪਰੰਤੂ ਹੁਣ ਸਮਾਂ ਇਹੋ ਜਿਹਾ ਵੀ ਹੁਣ ਸਾਨੂੰ ਇੱਕ ਦੂਸਰੇ ਨੂੰ ਨਿੰਦਣ ਦੀ ਪਹਜਾਏ। ਹੁਣ ਅਸੀਂ ਕੰਮ ਵੱਲ ਧਿਆਨ ਦੇ ਰਹੇ ਆਂ ਵੀ ਜਿੰਨੀ ਵੀ ਰਾਹਤ ਆਉਂਦੇ ਭੈਣ ਭਰਾਵਾਂ ਨੂੰ ਪਹੁੰਚਾ ਸਕਦੇ ਉਹਨੇ ਪਹੁੰਚਾ। ਬਿਲਕੁਲ ਠਾਸੀ ਦੇ ਮੈਂ ਦੇਖੇ ਨੇ ਤੇ ਉਹ ਸੇਮ ਹਾਲਾਤ ਹੀ ਬਣ ਰਹੇ ਨੇ ਠਾਸੀ ਵਰਗੇ ਇਸ ਵਾਰ ਵੀ ਕਿਉਂਕਿ ਇਸ ਵਾਰ ਕਦੇ ਵੀ ਭੂਲਕ ਤੌਰ ਤੇ ਇੰਨਾ ਜ਼ਿਆਦਾ ਏਰੀਆ ਕਦੇ ਹੜਾਂ ਨਹੀਂ ਮਾਰਿਆ ਠਾ ਇਕੱਠਾ ਨਹੀਂ ਆਇਆ ਸੀ ਕਦੇ ਇੱਕ ਗਰਮ ਤੂਫਾਨ ਆ ਗਿਆ ਕਦੇ ਵਿਆਹ ਚ ਆ ਗਿਆ ਕਿ ਪੰਡਵਾ ਜਾਂਦਾ ਹੁੰਦਾ ਇਸ ਵਾਰ ਕੁਝ ਪਰਮਾਤਮਾ ਦੀ ਕਰੋਪੀ کہہ ਸਕਦੇ ਹਾਂ ਬਾਰਿਸ਼ ਵੀ ਲਗਾਤਾਰ ਪਰ ਉਪਰ ਦਬਾਬ ਬਣਾ ਰਹੀ ਹੈ ਤੇ ਜਿਹੜਾ ਡੈਮਾਂ ਦਾ ਪ੍ਰਭਾਵ ਉਹ ਤਾਂ ਹੈਗੀ ਹੈਗਾ ਤੇ ਦੂਜੀ ਜਿਹੜੇ ਨਾਂ ਵਗੈਰਾ ਦੀ ਮੌਕੇ ਤੇ ਸਫਾਈ ਨਾ ਹੋਣਾ ਜਾਂ ਉਹਦੇ ਵਿੱਚ ਕੁਝ ਕਮੀਆਂ ਰਹਿ ਗਈਆਂ ਸਰਕਾਰ ਵੱਲੋਂ ਤਾਂ ਉਹਦਾ ਕਰਕੇ ਦਿੱਕਤ ਵੀ ਜ਼ਿਆਦਾ ਆ ਰਹੀ ਹੈ ਦੇਖੋ ਮਨ ਦੇ ਵਿੱਚ ਇੱਕ ਰਹਿਮ ਹੀ ਐ ਸੰਦੇਸ਼ ਵੀ ਜਦੋਂ ਕਿਸਾਨੀ ਦਾ ਤਾਂ ਪਹਿਲੇ ਨੱਕ ਟੁੱਟਿਆ ਪਿਆ ਜੇ ਆਪਾਂ ਮਹਿੰਗਾਈ ਦੇ ਤੇ ਪਹਿਲੇ ਹੀ ਕਿਸਾਨ ਹੈ ਜਿਹੜਾ ਬਹੁਤ ਕਰਜੇ ਦੀ ਮਾਰ ਹੀਟ ਹੈਗਾ ਪਰ ਬਰ ਬਰਾਂ ਪੂਰੇ ਉਪਰਾਂ ਜਦੋਂ ਇਹੋ ਜਿਹੀ ਆਫਤਤਾਂ ਪਈਆਂ ਫਿਰ ਤੋਂ ਦੁਬਾਰਾ ਖੜੀ ਹੋਣਾ ਬਹੁਤ ਔਖਾ ਹੋ ਜਾਂਦਾ ਪਰ ਮੁਸ਼ਕਲ ਦੀ ਘੜੀ ਦੇ ਵਿੱਚ ਫਿਰ ਹੱਥ ਕੜੇ ਕਰਨੇ ਵੀ ਠੀਕ ਨਹੀਂ ਹਾਲਾਤ ਜਿੰਨ ਭਾਵੇਂ ਕਠਿਨ ਨੇ ਲੜਾਂਗੇ ਅੱਜ ਆਈ ਵਾਰ ਜਿਹੜੀ ਗਲੋਬਲ ਸਿੱਖ ਵਾਲੇ ਮੁੰਡੇ ਅਮਰਪ੍ਰੀਤ ਦੀ ਸਾਰੀ ਟੀਮ ਹੈ ਇੱਕ ਸਾਰੇ ਆਲੂ ਦੇ ਕੰਮ ਕਰਦੇ ਪਹਿਲਾਂ ਵੀ ਜਿਹੜਾ ਕਰਜੇ ਵਿੱਚ ਕਾਫੀ ਨੁਕਸਾਨ ਹੋਇਆ ਸੀ ਉਹਨਾਂ ਦੇ ਘਰਾਂੋਂ ਤੱਕ ਵੀ ਸਦਾ ਇਹਨਾਂ ਨਾਲ ਹੀ ਸੰਪਰਕ ਹੁੰਦਾ ਜਿੱਥੇ ਹੁੰਦਾ ਤਕਰੀਬਨ ਉਥੇ ਅਸੀਂ ਪਹੁੰਚ ਜਾਂਦੇ ਆ ਕਿ ਇਹ ਜਿਹੜੀ ਗਲੋਬਲ ਸਿੱਖ ਹੈ ਇੱਕ ਜਰੀਆ ਇਹਨਾਂ ਕੋਲ ਉਸ ਏਰੀਆ ਦੀ ਪੂਰੀ ਕੋਲਕ ਜਾਣਕਾਰੀ ਹੁੰਦੀ ਹੈ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈ ਨਹੀਂ ਤਾਂ ਪਿੰਡਾਂ ਦੇ ਵਿੱਚੋਂ ਲੋਕਾਂ 'ਚ ਸ਼ਰਧਾ ਬਹੁਤ ਜ਼ਿਆਦਾ ਹੈ ਮੈਂ ਕੱਲ ਸਾਡੇ ਪਿੰਡ ਤੋਂ ਵੀ ਦੋ ਟਾਲੀਆਂ ਰਸਮੀ ਇਕੱਠੀਆਂ ਹੋਈਆਂ ਨੇ ਪਰੰਤੂ ਉਹਨਾਂ ਬੱਚਿਆਂ ਨੂੰ ਕਈ ਵਾਰੀ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਸਹੀ ਜਗ੍ਹਾ ਤੇ ਪਹੁੰਚਣਾ ਕਿੱਥੇ ਹੈ ਪਰੰਤੂ ਇਹਨਾਂ ਦਾ ਇੱਕ ਬੜੇ ਸੁਲਝੇ ਹੋਏ ਤਰੀਕੇ ਦੇ ਨਾਲ ਸਾਰੀ ਮਿਹਮਾਤ ਚਲਾਉਂਦੇ ਆ ਸਾਰੇ ਏਰੀਆ ਨੂੰ ਸਰਕਲਾਂ ਚ ਬੰਦ ਕੇ ਕਿੱਧਰ ਕੀ ਪਜੋ ਮਤਲਬ ਇਸ ਕਰਕੇ ਇਥੇ ਬਸੇ ਹੀ ਜਾਣਕਾਰੀ ਮਿਲਦੀ ਅਸੀਂ ਵੀ ਕੱਲ ਪਹਿਲਾਂ ਉਹਨਾਂ ਨੂੰ ਫੋਨ ਕੀਤਾ ਵੀ ਅਸੀਂ ਆਉਣਾ ਚਾਹੁੰਦੇ ਹਾਂ ਸਾਨੂੰ ਦੱਸੋ ਕਿ ਕਿਹੜੇ ਪਾਸੇ ਆਈਏ ਤਾਂ ਫਿਰ ਉਹਦੇ ਹਿਸਾਬ ਨਾਲ ਜਿਹੜੀ ਸੇਵਾ ਹੋ ਸਹੀ ਸਰੰਚ ਹੋ ਜਾਂਦੀ ਹੈ ਦੇਖੋ ਜੀ ਮੈਂ ਜੇ ਤੁਸੀਂ ਪੰਜਾਬ ਦੀ ਸਰਕਾਰ ਬਾਰੇ ਮੇਰਾ ਬੰਦ ਸੇਵਾ ਨਾਪੁਰਨਾ ਪਰ ਤੁਸੀਂ ਫੇਰ ਸਵਾਲ ਮੈਨੂੰ ਇਦਾਂ ਦਾ ਸਰਕਾਰ ਕਰ ਦਿੰਦੇ ਹੋ ਸਰਕਾਰ ਨੇ ਸ਼ੁਰੂ ਤੋਂ ਦੇਖ ਰੱਖੀ ਇਸ ਬਦਲਾਅ ਨੇ ਤਾਂ ਸਾੰਨੇ ਬਿਲਕੁਲ ਮਾਰ ਹੀ ਦਿੱਤਾ ਹੈ بس میں بہت زیادہ کچھ نہیں کہنا چاہنا کیونکہ میں تو ਤੁਹਾਨੂੰ ਪਰिवारਕ ਤੌਰ ਤੇ ਵੀ ਇਸ ਬਦਲਾਅ ਦਾ مانجਿਆ ہوا ਤੁਹਾਡੇ ਸਭ ਨੇ ਖੜਾ ਹਾਂ ਪਰੰਤੂ ਫਿਰ ਵੀ ਜਿਹੜੇ ਸਾਡੇ سوشل میڈیا ਤੇ ਜੁڑے ہوئے ਲੋਕ ਹੋਣਗੇ ਪਰ ਉਹਨਾਂ ਨੂੰ ਇਹ ਲੱਗਦਾ ਕਿ ਕੌਣ ਕਿੱਥੇ ਕੀ ਕਰੀ ਜਾਂਦਾ ਪਰੰਤੂ میں ਸਾਰਿਆਂ ਨੂੰ ਤੁਹਾਡੇ ਸਾਹਮਣੇ ਪੂਰਨ ਕਰਨਾ ਹਰ ਇਨਸਾਨ ਜਿਹੜਾ ਪੰਜਾਬ ਦਾ ਵਸਨੀਕ ਹੈ ਉਹ ਇੰਨਾ ਹੜਾ ਤੋਂ ਚਿੰਤਕ ਹੈ ਆਪਣੀ ਜਗ੍ਹਾ ਤੋਂ ਕੁਛ ਨਾ ਕੁਛ ਜਿੰਨਾ ਵੀ ਉਹ ਕਰਨਾ ਚਾਹੁੰਦਾ ਕਰ ਰਿਹਾ ਹੈ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਲੋਕ ਕੈਮਰੇ ਦੇ ਸਾਹਮਣੇ ਆਉਣ ਤੁਸੀਂ ਕੈਮਰੇ ਦਾ ਇਸ ਸੋਸ਼ਲ ਮੀਡੀਆ ਦੀ ਸਹੂਲਤ ਦਾ ਇੰਨਾ ਜ਼ਿਆਦਾ ਗਲਤ ਵਰਤੋਂ ਨਾ ਕਰਿਆ ਕਰੋ ਕਿ ਤੁਸੀਂ ਹਰ ਇੱਕ ਨੂੰ ਬੰਦਾ ਬੋਲਣ ਲੱਗ ਜਾਓ ਫਿਰ ਇੱਕ ਕਹਿੰਦਾ ਤੇ ਫੁਲਾਣਾ ਕੀ ਕਰਦਾ ਸਾਂ ਨਹੀਂ ਕਰਦਾ ਸਾਰੇ ਹੀ ਕਰ ਰਹੇ ਨੇ ਮੈਂ ਜਿੰਨੇ ਵੀ ਲੋਕ ਚਾਹੇ ਉਹ ਪੋਲਿਟਿਸ਼ੀਅਨਾਂ ਚਾਹੇ ਸਮਾਜਿਕ ਕਾਰਕਟਰ ਜਿਹੜੇ ਇਸ ਨੇਕ ਕੰਮ ਦੇ ਵਿੱਚ ਲੱਗੇ ਨੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਅਸੀਂ ਜਿੰਨਾ ਚਿਰ ਇਹ ਮੁਸ਼ਕਲ ਤੋਂ ਛੁਟਕਾਰਾ ਨਹੀਂ ਹੁੰਦਾ ਉਹਨਾਂ ਕਰ ਅਸੀਂ ਨਾਲ ਖੜਾ ਸਾਥ ਦਿੰਦੇ ਰਹੋ ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027